ਕਬੀਰ ਰਾਮ ਨਾਮ ਜਾਣਿਓ ਨਹੀਂ, ਪਾਲਿਓ ਕਟਕ ਕੁਟੁੰਬ, ਧੰਦੇ ਹੀ ਮੈਂ ਮਰ ਗਿਓ, ਬਾਹਰ ਭਈ ਨਾ ਬੰਬ।
ਰਾਮ ਨਾਮ ਕਹਿੰਦਾ ਕਬੀਰ, ਕਹਿੰਦਾ ਰਾਮ ਨਾਮ ਜਾਣਿਓ ਨਹੀਂ, ਰਾਮ ਨਾਮ ਦਾ ਹੀ ਨਹੀਂ ਪਤਾ। ਇਹਦਾ ਮਤਲਬ ਰਾਮ ਨਾਮ ਦਾ ਪਤਾ ਹੀ ਨਹੀਂ ਲੋਕਾਂ ਨੂੰ ਸੀ ਜਦੋਂ ਕਬੀਰ ਸੀਗਾ। ਤੇ ਰਾਮ ਨਾਮ ਅੱਜ ਵੀ ਉਹੀ ਰੌਲੇ 'ਚ ਪਾਈ। ਰਾਮ ਨਾਮ ਦਾ ਤਾਂ ਪਤਾ ਹੀ ਨਹੀਂ ਕਿਸੇ ਨੂੰ ਹੈਗਾ। ਰਾਮ ਨਾਮ ਜਾਣਿਓ ਨਹੀਂ ਕਾਹਤੇ ਕਹਿ ਰਿਹਾ ਕਬੀਰ? ਕੀ ਲੋਕ ਉਦੋਂ ਰਾਮ ਨਾਮ ਜਾਣਦੇ ਨਹੀਂ ਸੀ? ਅੱਜ ਵੀ ਨਹੀਂ ਜਾਣਦੇ, ਅੱਜ ਵੀ ਨਹੀਂ ਜਾਣਦੇ ਰਾਮ ਨਾਮ। ਜੇ ਰਾਮ ਤੋਂ ਬੜਾ ਨਾਮ ਹੈ, ਫਿਰ ਉਹ ਰਾਮ ਕੀ ਹੈ? ਰਾਮ ਇੱਕ ਬੰਦੇ ਦਾ, ਵਿਅਕਤੀ ਦਾ ਨਾਮ ਰਾਮ ਹੈ ਦੋ, ਪਰ ਰਾਮ ਦਾ ਨਾਮ ਕੀ ਹੈ? ਨਾਮ ਕੁਝ ਹੋਰ ਹੈ, ਉਹ ਬੰਦੇ ਦਾ ਨਾਮ ਹੈ, ਇਹ ਰਾਮ ਕਾ ਨਾਮ ਹੈ। ਬੰਦੇ ਦਾ ਨਾਮ ਨਹੀਂ, ਰਾਮ ਕਾ ਨਾਮ ਹੈ। ਬੰਦੇ ਕਾ ਨਾਮ ਰਾਮ ਹੈ, ਰਾਮ ਕਾ ਨਾਮ ਕੀ ਹੈ? ਰਾਮ ਕਿਹਨੂੰ ਕਹਿੰਦੇ ਨੇ? ਰਾਮ ਕਿਹਨੂੰ ਕਿਹਾ ਹੋਇਆ? ਰਾਮ ਕਹੇ, ਕਬੀਰ ਕਹਿੰਦਾ ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਰਾਮ ਕਾ ਨਾਮ ਬ੍ਰਹਮ ਗਿਆਨ ਹੈ। ਰਾਜਾ ਰਾਮ ਨਾਮ
ਮੋਰਾ
ਅਸੀਂ ਜਿਹੜਾ ਨਾਮ ਵਰਤਿਆ, ਰਾਮ ਦਾ ਨਾਮ ਵਰਤਿਆ, ਉਹ ਬ੍ਰਹਮ ਗਿਆਨ ਵਾਸਤੇ ਵਰਤਿਆ ਹੋਇਆ, ਉਹ ਬ੍ਰਹਮ ਗਿਆਨ ਹੁੰਦਾ, ਉਹ ਤਾਂ ਜਾਣਦਾ ਨਹੀਂ ਕੋਈ। ਰਾਮ ਨਾਮ ਜਾਣਿਆ, ਬ੍ਰਹਮ ਗਿਆਨ ਦੀ ਤਾਂ ਕਿਸੇ ਨੂੰ ਸੋਝੀ ਨਹੀਂ ਹੈ।
ਪਾਲਿਓ ਕਟਕ ਕੁਟੁੰਬ,
ਆ ਕਟਕ ਕੁਟੰਬ ਪਾਲ ਲਿਆ ਨਹੀਂ ਪਬਲਿਕ, ਚੇਲੇ ਬਣਾ ਲਏ, ਕਰੋੜਾਂ ਆਦਮੀ ਜਾਂਦੇ ਨੇ ਉੱਥੇ ਤੀਰਥਾਂ ਤੇ ਨਹਾਉਣ। ਇਹ ਕੁਟੰਬ ਕਟਕ ਕਾਸ ਨੂੰ ਪਾਲਿਆ, ਪਿੱਛੇ ਲਾਇਆ, ਡਬੋਣਾ ਹੈ, ਡਬੋਣ ਵਾਸਤੇ ਪਾਲਿਆ ਹੈ, ਕਾਹਦੇ ਵਾਸਤੇ ਪਾਲਿਆ? ਭੇਡਾਂ ਰੱਖੀਆਂ ਨੇ ਵੀ ਜਿੰਨੀਆਂ ਭੇਡਾਂ ਜ਼ਿਆਦਾ ਨੇ ਆਮਦਨ ਜ਼ਿਆਦਾ। ਇਹ ਭੇਡਾਂ ਨੇ ਉਹਨਾਂ ਵਾਸਤੇ ਰੱਖੀਆਂ ਹੋਈਆਂ। ਪਾਲਿਓ ਕਟਕ ਕੁਟੰਬ,
ਧੰਦੇ ਹੀ ਮੈਂ ਮਰ ਗਿਓ, ਬਾਹਰ ਭਈ ਨਾ ਬੰਬ।
ਪਾਏ ਧੰਦੇ 'ਚ ਮਰ ਗਿਆ। ਧੰਦਾ ਸੀ ਨਾ, ਬਿਜ਼ਨਸ ਸੀ ਨਾ ਇਹ। ਬਹੁਤੇ ਆਦਮੀ, ਬਹੁਤੀ ਭੀੜ, ਬਹੁਤਾ ਚੜਾਵਾ ਤੇ ਬਹੁਤੇ ਸੇਵਕ, ਬਹੁਤਾ ਖਰਚਾ, ਬਹੁਤੀ ਆਮਦਨ, ਧੰਦਾ ਹੈ ਨਾ। ਧੰਦੇ ਹੀ ਮੈਂ ਮਰ ਗਿਆ, ਬਾਹਰ ਪਰੀ ਨਾ ਬੰਬ। ਅੰਦਰੋਂ ਅੰਦਰੋਂ ਜੋ ਗਿਆਨ ਸੀ ਫੁੱਟ ਕੇ ਬਾਹਰ ਆਇਆ ਹੀ ਨਹੀਂ, ਅੰਦਰੋਂ ਸੋਝੀ ਪੈਦਾ ਹੀ ਨਹੀਂ ਹੋਈ, ਅੰਦਰੋਂ ਗਿਆਨ ਨਹੀਂ ਪੈਦਾ ਹੋਇਆ, ਨਾਮ ਅੰਦਰੋਂ ਨਹੀਂ ਪੈਦਾ ਹੋਇਆ,
ਬਾਹਰ ਬਿਨ ਬੰਬ।
ਬੰਬ ਹੁੰਦੀ ਆ ਵੱਡਾ ਜਿਹੜਾ ਹੈ ਨਾ ਦਮੰਬ, ਉਹਨੂੰ ਬੰਬ ਕਹਿੰਦੇ ਨੇ। ਇੱਕ ਹੁੰਦਾ ਬਹੁਤ ਵੱਡਾ, ਇੱਕੋ ਹਾਥੀ ਦੇ ਉੱਤੇ ਚੱਲਣ ਵਾਲਾ ਇੱਕ ਨਗਾਰਾ ਹੁੰਦਾ, ਇੱਕ ਹੁੰਦਾ। ਕਿਤੇ ਦੋ ਨਗਾਰੇ ਹੁੰਦੇ ਨੇ, ਇੱਕ ਇੱਧਰ ਇੱਕ ਇੱਧਰ। ਆਮ ਤੌਰ ਤੇ ਥੱਲੇ ਨਗਾਰਾ ਜਿਹਨੂੰ ਕਹਿਣਾ ਬੰਬ ਵਜਾਏ ਕੇ, ਬੀਜ ਰਕਤਰ ਸੋ ਬੰਬ ਵਜਾਏ ਕੇ ਆਗੇ ਕੀਏ ਗੱਜ ਬਾਜ ਰਥਈਆ, ਵੱਡਾ ਨਗਾਰਾ ਹੁੰਦਾ, ਉਹਦੀ ਆਵਾਜ਼ ਬਹੁਤ ਦੂਰ ਤੱਕ ਜਾਂਦੀ ਹੈ।
ਤੇ ਉਹਨੂੰ ਬੰਬ ਕਹਿੰਦੇ ਨੇ। ਜਿਹੜਾ ਕਹਿੰਦਾ ਕਬੀਰ ਕਹਿੰਦਾ ਗਗਨ ਦਮਾਮਾ ਬਾਜਿਆ, ਉਹ ਦਮਾਮਾ ਜਿਹੜਾ ਨਾ ਉਹ ਬੰਬ ਹੈ। ਵੱਡਾ ਨਗਾਰੇ ਦਾ, ਵੱਡਾ ਨਗਾਰਾ ਐ ਕਿਹਾ ਨਾ, ਪਰਮੇਸ਼ਰ ਦਾ ਜਿਹੜਾ ਸੱਚਖੰਡ ਦੀ ਆਵਾਜ਼ ਹੈ ਸਰਵ ਵਿਆਪੀ ਆ, ਤਾਂ ਬੰਬ ਕਿਹਾ ਉਹਨੂੰ।
ਦਮਾਮਾ।
ਹਾਂ,
ਧੰਦੇ ਹੀ ਮੈਂ ਮਰ ਗਿਓ ਬਾਹਰ
ਧੰਦੇ ਹੀ ਮੈਂ ਮਰ ਗਿਆ, ਬਾਹਰ ਪਰੀ ਨਾ ਬੰਬ। ਅੰਦਰੋਂ ਗਿਆਨ ਨਹੀਂ ਫੁੱਟਿਆ ਉਹਦੇ, ਅੰਦਰੋਂ ਨਹੀਂ ਪੈਦਾ ਹੋਇਆ ਗਿਆਨ। ਸ਼ਾਸਤਰ ਪੜ੍ਹਦਾ ਰਿਹਾ, ਪੜ੍ਹ ਕੇ ਬਸ ਉਹੀ ਸੁਣਾਉਂਦਾ ਰਿਹਾ ਬਾਹਰ ਦੀਆਂ ਗੱਲਾਂ।
Kabir ਆਖੀ ਕੇਰੇ
ਵਿਦਵਾਨਾਂ ਦੇ ਲੈਵਲ ਦੀ ਗੱਲ ਕਰਦਾ ਰਿਹਾ। ਵਿਦਵਾਨ ਸਿਰਫ ਪੜ੍ਹ ਕੇ ਗੱਲਾਂ ਕਰਦੇ ਨੇ। ਵਿਦਵਾਨਾਂ ਦੀ ਭਾਸ਼ਾ ਜਿਹੜੀ ਹੁੰਦੀ ਹੈ ਸੰਸਾਰੀ ਭਾਸ਼ਾ ਹੁੰਦੀ ਹੈ, ਸੰਸਾਰੀ ਗੱਲਾਂ ਹੁੰਦੀਆਂ ਨੇ। ਨਿਰਾਕਾਰੀ ਦੁਨੀਆ ਦੀ ਗੱਲ ਨੂੰ ਵਿਦਵਾਨ ਤੋੜ ਮਰੋੜ ਲੈਂਦੇ ਨੇ, ਕਿਉਂ ਆਮ ਪਬਲਿਕ ਦੇ ਮਤਲਬ ਦੀ ਨਹੀਂ ਹੁੰਦੀ। ਇਸ ਕਰਕੇ ਭੀੜ ਇਕੱਠੀ ਕਰਨੀ ਹੋਵੇ ਨਾ, ਇਹਦੇ ਅਰਥਾਂ ਦੇ ਅਨਰਥ ਕਰਨੇ ਹੀ ਪੈਣਗੇ ਤੁਹਾਨੂੰ। ਜਿੰਨਾ ਚਿਰ Gurbani ਦੇ ਅਰਥਾਂ ਦੇ ਅਨਰਥ ਨਹੀਂ ਕਰ ਲੈਂਦੇ, ਭੀੜ ਤੁਹਾਡੇ ਮਗਰ ਨਹੀਂ ਲੱਗ ਸਕਦੀ। ਇਸੇ ਕਰਕੇ ਗੁਰਦੁਆਰੇ ਵਾਲੇ ਨਹੀਂ ਇਹ ਦੂਏ ਅਰਥ ਕਰਦੇ, ਭੀੜ ਸਾਰੀ ਹਟ ਜੂਗੀ। ਪਤਾ ਉਹਨਾਂ ਨੂੰ ਭੀੜ ਹੋਈ ਉਹ ਤਾਂ ਸੀ। ਹਾਂਜੀ।